ਮਜੀਠੀਏ ਨਾਲ ਮੁਲਾਕਾਤ ਜਿਸ ਤਰੀਕੇ ਨਾਲ ਕੀਤੀ ਆ, ਉਹਦੇ ਤੇ ਇਹਨਾਂ ਦੇ ਮਾੜਾ ਅਸਰ ਪਏਗਾ।
ਹਾਂਜੀ।
ਹੁਣ ਜਿਸ ਤਰੀਕੇ ਨਾਲ ਖਲਾਅ ਪੈਦਾ ਹੋਇਆ ਵਾ, ਉਸ ਖਲਾਅ ਦੇ ਵਿੱਚ ਬਾਬਾ ਜੀ ਲੱਗਦਾ ਵੀ ਕੁਝ ਕੱਢਣਾ ਚਾਹੁੰਦੇ ਵੀ ਪੋਲੀਟੀਕਲ ਜਿਹੜੀ ਆ ਪਾਰਟੀਆਂ ਦੇ ਲੀਡਰ ਉਹ ਫੇਲ ਹੋ ਚੁੱਕੇ ਨੇ। ਜਿਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਹ ਸੀਗਾ ਵੀ ਬਿਆਸ ਦਰਾਰ ਦਾ ਮੁਹਾਨ ਜਿਸ ਤਰੀਕੇ ਨਾਲ ਰਾਧਾ ਸੁਆਮੀਆਂ ਨੇ ਦੂਜੇ ਪਾਸੇ ਮੋੜਿਆ ਵਾ,
ਹਾਂਜੀ,
ਭਰਤੀ ਪਾ ਪਾ ਕੇ, ਤੇ ਉਹ ਦੂਸਰੇ ਪਾਸੇ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਤਬਾਹ ਹੋ ਗਈ, ਉਹਦੇ ਤੇ ਗੱਲ ਹੀ ਨਹੀਂ ਕੀਤੀ ਕਿਸੇ ਨੇ। ਕਿਸੇ ਵੀ ਪੋਲੀਟੀਕਲ ਲੀਡਰ ਦੀ ਇਹ ਜੁਰਤ ਨਹੀਂ ਪਈ ਵੀ ਉੱਥੇ ਰਾਧਾ ਸੁਆਮੀ ਦਾ ਨਾਂ ਲੈ ਕੇ ਇਹ ਕਹਿ ਸਕੇ ਵੀ ਲੋਕਾਂ ਦਾ ਉੱਥੇ ਉਜਾੜਾ ਜਿਹੜੇ ਇਹ ਕਰ ਰਹੇ।
ਜੀ ਜੀ।
ਲੇਕਿਨ ਬਾਬਾ ਰਾਧਾ ਸੁਆਮੀ ਨੇ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਨਾਲ ਮੀਟਿੰਗ ਕੀਤੀ ਹੈ, ਲੇਕਿਨ ਬੁੱਢਾ ਦਲ ਨੂੰ ਆ ਕੇ ਮੁਲਾਕਾਤ ਕਰਨੀ, ਉਹਨਾਂ ਨੂੰ ਇਹ ਗੱਲ ਕਹਿਣੀ, ਜਦੋਂ ਬਾਬਾ ਬਲਬੀਰ ਸਿੰਘ ਨੇ ਇੰਨੀ ਗੱਲ ਕਹੀ ਵੀ ਸਾਡੇ ਦਸ ਜਥੇਦਾਰ ਹੁਣ ਤੱਕ
ਜੀ ਜੀ
ਬਕਾਇਦਾ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਰਹੇ, ਤੇ ਉਸ ਟਾਈਮ ਦੇ ਉੱਤੇ ਬਾਬਾ ਜੀ ਰਿਐਕਟ ਕੀਤਾ ਸੀ ਜੀ ਅਸੀਂ ਤੇ ਹੁਣ ਵੀ ਚਾਹੁੰਦੇ ਹਾਂ ਵੀ ਬੁੱਢਾ ਦਲ ਦਾ ਮੁਖੀ ਜਥੇਦਾਰ ਅਕਾਲ ਤਖਤ ਹੋਵੇ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਤੁਹਾਡਾ ਦੋਸਤ ਨਿਸ਼ਾਨ ਸਿੰਘ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸੋ ਪੰਜਾਬ ਦੇ ਮੁੱਦਿਆਂ ਤੇ ਹਰ ਦਿਨ ਨਵਾਂ ਮੁੱਦਾ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਗੱਲ ਕਰਾਂਗੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਹਨ। ਪਿਛਲੇ ਹਫ਼ਤੇ ਬਿਕਰਮ ਮਜੀਠੀਆ ਦੇ ਨਾਲ ਨਾਭਾ ਜੇਲ੍ਹ 'ਚ ਮੁਲਾਕਾਤ ਕੀਤੀ ਸੀ। ਹੁਣ ਮੁਲਾਕਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪਿਛਲੇ ਦਿਨੀ ਬੁੱਢਾ ਦਲ ਛਿਆਨਵੇਂ ਕਰੋੜੀ ਦੇ ਮੁਖੀ ਬਾਬਾ ਬਲਵੀਰ ਸਿੰਘ ਮੁਲਾਕਾਤ ਕੀਤੀ। ਸੋ ਦਰਸ਼ਕੋ, ਇਸ ਦੇ ਪਿੱਛੇ ਦੀ ਅਸਲ ਵਜ੍ਹਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਇੱਕ ਸ਼ੇਅਰ ਕਰ ਦਿਓ ਅਤੇ ਆਪਣੇ ਕਮੈਂਟ ਲਿਖੋ। ਸੋ ਮੇਰੇ ਨਾਲ ਵਿਚਾਰ ਚਰਚਾ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਸਾਹਿਬ। ਸੋ ਪੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ।
ਸੋ ਪੱਟੀ ਸਾਹਿਬ ਜੀ, ਸਵਾਲ ਹੈਗਾ ਕਿ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਇੱਕ ਮੁਲਾਕਾਤਾਂ ਦਾ ਜਿਹੜਾ ਸਿਲਸਿਲਾ ਜਾਰੀ ਹੈ।
ਜੀ
ਹੁਣ ਛੇਤੀ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਨਾਲ ਕੀਤੀ ਹੈ ਉਹਨਾਂ ਨੇ ਵੱਡੀ ਮੁਲਾਕਾਤ।
ਜੀ
ਇਸ ਦੇ ਪਿੱਛੇ ਦਾ ਬਿਰਤਾਂਤ ਕੀ ਹੋ ਸਕਦਾ ਹੈ, ਇਸ ਬਾਰੇ ਤੁਸੀਂ ਕੀ ਕਹੋਗੇ?
ਜੀ ਜੀ। ਪਹਿਲੀ ਗੱਲ ਤੇ ਹੈ ਕਿ ਪੰਜਾਬ ਦੇ ਵਿੱਚ ਇੱਕ ਸਾਡਾ ਲੀਡਰਸ਼ਿਪ ਦਾ ਖਲਾਅ ਬਹੁਤ ਭਰਿਆ ਹੋਇਆ ਪਿਆ।
ਹਾਂਜੀ।
ਉਸ ਖਲਾਅ ਦਾ ਕੋਈ ਵੀ ਬੰਦਾ ਫਾਇਦਾ ਉਠਾ ਸਕਦਾ, ਜਿਹੋ ਜਿਹਾ ਇਹੋ ਜਿਹਾ ਧਾਰਮਿਕ ਪ੍ਰਵਿਰਤੀ ਵਾਲਾ ਵਿਅਕਤੀ ਉਹ ਫਾਇਦਾ ਉਠਾਉਣ ਦੀ ਕੋਸ਼ਿਸ਼ ਜ਼ਰੂਰ ਕਰੇਗਾ।
ਜੀ ਜੀ।
ਤੇ ਜਿਹੜੀ ਬਕਾਇਦਾ ਤੌਰ ਤੇ ਇਹਨਾਂ ਦੀ ਆਪਣੀ ਮੁਲਾਕਾਤ ਕਦੀ ਇਹਨਾਂ ਦੀ ਬਾਬੇ ਦਾਦੂਵਾਲ ਨਾਲ, ਕਦੀ ਸਿੰਘ ਸਿੰਘ ਮਾਨ ਨਾਲ, ਕਦੀ ਸੁਖਬੀਰ ਨਾਲ, ਕਦੀ ਜਾ ਕੇ ਜੇਲ੍ਹ 'ਚ ਮੁਲਾਕਾਤ ਕਰਨੀ ਮਜੀਠੀਏ ਨਾਲ।
ਹਾਂਜੀ ਹਾਂਜੀ।
ਮਜੀਠੀਏ ਨਾਲ ਮੁਲਾਕਾਤ ਜਿਸ ਤਰੀਕੇ ਨਾਲ ਕੀਤੀ ਆ, ਉਹਦੇ ਤੇ ਇਹਨਾਂ ਦੇ ਮਾੜਾ ਅਸਰ ਪਏਗਾ।
ਜੀ।
ਕਿਉਂਕਿ ਭਾਵੇਂ ਉਹਨਾਂ ਤੇ ਦੋਸ਼ ਸਾਬਤ ਨਹੀਂ ਹੋਏ, ਲੇਕਿਨ ਦੋਸ਼ ਬੜੇ ਸੀਰੀਅਸ ਲੱਗੇ ਜਿਹੜੇ ਮਜੀਠੀਏ ਲੱਗੇ ਨੇ।
ਜੀ ਜੀ।
ਸਾਬਤ ਹੋਣਾ ਜਾਣ ਤੋਂ ਬਾਅਦ ਲੋਕ ਕਹਿਣਗੇ ਜੀ ਇਹੋ ਜਿਹੇ ਨਸ਼ਾ ਤਸਕਰਾਂ ਨਾਲ ਬਾਬਾ ਜੀ ਮੁਲਾਕਾਤਾਂ ਕਿਉਂ ਕਰ ਰਹੇ?
ਹਾਂਜੀ।
ਇਸ ਗੱਲ ਦਾ ਜਵਾਬ ਦੇਣਾ ਉਹਨਾਂ ਲਈ ਔਖਾ ਹੋਵੇਗਾ।
ਜੀ।
ਇਸ ਕਰਕੇ ਬਾਬਾ ਜੀ ਨੇ ਉੱਥੇ ਵੀ ਮੁਲਾਕਾਤ ਕੀਤੀ ਤੇ ਤੁਹਾਨੂੰ ਪਤਾ ਹੋਏਗਾ ਇਸੇ ਡੇਰੇ ਦੇ ਵਿੱਚੋਂ ਜਦੋਂ ਬਾਬਾ ਚਰਨ ਸਿੰਘ ਹੋਰੀ ਸੀਗੀ, ਉਦੋਂ ਐਸਜੀਪੀਸੀ ਨੇ ਕੇਸ ਕੀਤਾ ਸੀਗਾ ਕਿ ਤੁਸੀਂ ਆਪਣੇ ਨੂੰ ਗੁਰੂ ਕਹਾਉਂਦੇ ਹੋ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਰਕੇ ਤੁਸੀਂ ਗੁਰੂ ਨਹੀਂ ਕਹਾ ਸਕਦੇ।
ਜੀ। ਜੀ।
ਉਹ ਕੇਸ ਚੱਲਿਆ ਸੀਗਾ ਤੇ ਉੱਥੋਂ ਫਿਰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਚੁਕਵਾ ਦਿੱਤਾ ਸੀ ਤੇ ਇਹਨਾਂ ਫਿਰ ਆਪਣੀ ਜਿਹੜੀ ਕਾਰਵਾਈ ਜਾਰੀ ਰੱਖੀ। ਇਹ ਸੈਂਚੀਆਂ ਤੋਂ ਫਿਰ ਬਕਾਇਦਾ ਤੌਰ ਤੇ ਕਥਾ ਕਰਦੇ ਸੀ।
ਜੀ।
ਅੱਜ ਵੀ ਜਿਹੜੇ ਪੰਜ ਸ਼ਬਦ ਇਹ ਬਕਾਇਦਾ ਤੌਰ ਤੇ ਦਿੰਦੇ ਨੇ,
ਹਾਂਜੀ ਹਾਂਜੀ।
ਨਾਮ ਦਿੰਦੇ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨੇ।
ਜੀ।
ਹੁਣ ਜੇ ਆਪਾਂ ਇਹਨਾਂ ਦੀ ਗੱਲ ਕਰ ਲਈਏ ਕਿ ਇਹਦੇ ਮੰਨਦੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ, ਇਹ ਹੈਗੀ ਬੇਸਿਕਲੀ ਜਿਹੜੀ ਇਹ ਸੰਪਰਦਾ ਵਾ ਸਿੱਖਾਂ ਦੀ ਸੰਪਰਦਾ ਵਾ।
ਜੀ।
ਸ਼ਿਵ ਦਿਆਲ ਹੋਰੀ ਜਿਨ੍ਹਾਂ ਇਸ ਸੰਪਰਦਾ ਦੀ ਮੁੱਢ ਰੱਖਿਆ ਸੀਗਾ, ਉਹ ਬੇਸਿਕਲੀ ਹਿੰਦੂ ਸਨ, ਸਨਾਤਨੀ ਸਨ, ਲੇਕਿਨ ਗੁਰੂ ਗ੍ਰੰਥ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਸੀ, ਉਹ ਗੁਰੂ ਗ੍ਰੰਥ ਸਾਹਿਬ ਯਕੀਨ ਰੱਖਦੇ ਸੀਗੇ।
ਜੀ।
ਉੱਥੋਂ ਅੱਗੇ ਇਹਨਾਂ ਦੀਆਂ ਸੰਪਰਦਾਵਾਂ ਇੱਕ ਨਹੀਂ ਕਈ ਚੱਲੀਆਂ। ਬਾਬਾ ਜੈਮਲ ਸਿੰਘ ਆ ਗਿਆ, ਬਾਬਾ ਕਿਰਪਾਲ ਸਿੰਘ ਆ ਗਿਆ, ਫਿਰ ਆਹ ਜਿਹੜੇ ਸਨਾਤਨੀ ਹੈਗੇ ਸਾਡੇ ਆਪਣੇ ਸ਼ਾਹ ਸਤਨਾਮ ਹੋ ਗਿਆ, ਫਿਰ ਇੱਕ ਹੋਰ ਡੇਰਾ ਉੱਥੇ ਬਣੇ, ਸਾਰੇ ਉਹਨਾਂ ਦੀਆਂ ਸ਼ਾਖਾਵਾਂ ਨੇ ਸਾਰੀਆਂ ਇਹਨਾਂ ਦੀਆਂ।
ਜੀ। ਹਾਂਜੀ।
ਇਹਨਾਂ ਦੇ ਵਿੱਚੋਂ ਸਭ ਕੁਛ ਨਿਕਲਿਆ।
ਜੀ।
ਤੇ ਬੇਸਿਕਲੀ ਇਹ ਸਾਰੇ ਬਾਬੇ ਰਿਸ਼ਤੇਦਾਰ ਨੇ। ਬਾਬਾ ਜੈਮਲ ਸਿੰਘ ਲੈ ਲਓ, ਸਾਵਨ ਸਿੰਘ ਲੈ ਲਓ, ਚਰਨ ਸਿੰਘ ਲੈ ਲਓ, ਗੁਰਿੰਦਰ ਸਿੰਘ ਦੇ ਰਿਸ਼ਤੇਦਾਰ ਨੇ ਆਪਸ ਵਿੱਚ।
ਜੀ।
ਇਹਨਾਂ ਦੇ ਵਿੱਚ ਗੈਰ ਜੱਟ ਕੋਈ ਮੁਖੀ ਨਹੀਂ ਹੈਗਾ, ਸਭ ਜੱਟ ਭਾਈਚਾਰੇ ਦੇ ਮੁਖੀ ਨੇ। ਦੂਸਰੀ ਚੀਜ਼, ਜਦੋਂ ਇਹਨਾਂ ਦਾ ਪੰਗਾ ਪਿਆ ਸੀ, ਪੰਥਕ ਜਥੇਬੰਦੀਆਂ ਨੇ ਇਹਨਾਂ ਨੇ ਵੜੈਚ ਪਿੰਡ ਦਾ ਗੁਰਦੁਆਰਾ ਢਾਇਆ ਸੀਗਾ,
ਜੀ। ਹਾਂਜੀ।
ਉਦੋਂ ਕਾਫੀ ਜਿਹੜਾ ਸੀ ਇਹ ਟੈਂਸ਼ਨ ਦੇ ਵਿੱਚ ਸੀਗੇ ਤੇ ਜਿਸ ਤਰੀਕੇ ਨਾਲ ਉਹਨਾਂ ਮੋਰਚਾ ਲਾਇਆ ਸੀ ਜਥੇਬੰਦੀਆਂ ਨੇ, ਇਹਨਾਂ ਦੀ ਪੰਜੀ ਪਰਸੈਂਟ ਸੰਗਤ ਵੀ ਘਟ ਗਈ ਸੀ।
ਜੀ।
ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਪਹਿਲਾਂ ਜਿਹੜੀ ਗੱਲ ਮੰਨਦੇ ਹੋ ਆਪਣੇ ਨੂੰ ਗੁਰੂ ਮੰਨਣ ਦੀ ਜਿਹੜੀ ਆ ਉਹਦੇ ਤੇ ਸਪਸ਼ਟੀਕਰਨ ਦਿਓ ਤੇ ਦਰਬਾਰ ਸਾਹਿਬ ਮੱਥਾ ਟੇਕ ਕੇ ਆਓ।
ਹਾਂਜੀ।
ਬਾਬਾ ਚਰਨ ਸਿੰਘ ਤੇ ਸ਼ਾਇਦ ਨਹੀਂ ਆਉਂਦੇ ਸੀਗੇ, ਲੇਕਿਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਉਹ ਅਕਸਰ ਤਿੰਨ ਚਾਰ ਵਾਰੀ ਜਿਹੜੇ ਉਹ ਦਰਬਾਰ ਸਾਹਿਬ ਮੱਥਾ ਟੇਕਣ ਹਰ ਸਾਲ ਆਉਂਦੇ ਹੀ ਆਉਂਦੇ ਨੇ।
ਜੀ।
ਇਹ ਮੱਥਾ ਟੇਕ ਕੇ ਗਏ ਸੀ ਤਾਂ ਉਸ ਟਾਈਮ ਮੈਂ ਸਵਾਲ ਵੀ ਪੁੱਛਿਆ ਸੀ, ਮੈਂ ਕਿਹਾ ਤੁਸੀਂ ਆਪਣੇ ਨੂੰ ਗੁਰੂ ਕਹਾਉਂਦੇ? ਕਹਿੰਦਾ ਬਿਲਕੁਲ ਨਹੀਂ, ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਮੈਂ ਗੁਰੂ ਨਹੀਂ ਕਹਾਉਂਦਾ। ਮੈਂ ਕਿਹਾ ਲੋਕ ਕਹਿੰਦੇ ਕਿ ਤੁਸੀਂ ਵੀ ਕਹੀ ਜਾਓ, ਮੈਂ ਇੱਕ ਇੱਕ ਬੰਦੇ ਦਾ ਮੂੰਹ ਤੇ ਫੜ ਨਹੀਂ ਸਕਦਾ, ਲੇਕਿਨ ਮੇਰਾ ਜਿਹੜਾ ਗੁਰੂ ਆ ਸ੍ਰੀ ਗੁਰੂ ਗ੍ਰੰਥ ਸਾਹਿਬ।
ਹੂੰ। ਜੀ। ਹਾਂਜੀ।
ਹੁਣ ਜਿਸ ਤਰੀਕੇ ਨਾਲ ਖਲਾਅ ਪੈਦਾ ਹੋਇਆ ਵਾ, ਉਸ ਖਲਾਅ ਦੇ ਵਿੱਚ ਬਾਬਾ ਜੀ ਲੱਗਦਾ ਵੀ ਕੁਛ ਕੱਢਣਾ ਚਾਹੁੰਦੇ ਆ, ਉਸ ਚੋਂ ਲੈਣਾ ਚਾਹੁੰਦੇ ਨੇ।
ਜੀ। ਹੂੰ।
ਅੱਜ ਦੀ ਡੇਟ ਤੇ ਜਿਹੜਾ ਸਾਡਾ ਕਿਸਾਨੀ ਮੋਰਚਾ ਲੱਗਾ ਸੀ, ਉਹਨੇ ਸਾਬਤ ਕਰ ਦਿੱਤਾ ਸੀ ਵੀ ਸਾਡੀ ਪੋਲੀਟੀਕਲ ਜਿਹੜੀ ਆ ਪਾਰਟੀਆਂ ਦੇ ਲੀਡਰ ਉਹ ਫੇਲ ਹੋ ਚੁੱਕੇ ਨੇ।
ਜੀ।
ਕਿਸਾਨਾਂ ਨੇ ਆਪਣੇ ਲੈਵਲ ਤੇ ਮੋਰਚਾ ਲਾਇਆ ਤੇ ਆਪਣੇ ਲੈਵਲ ਤੇ ਮੋਰਚਾ ਜਿੱਤਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਐਨ ਜੀ ਓ ਕਾਫੀ ਸਰਗਰਮ ਹੋ ਗਈਆਂ, ਉਹ ਆਪਣੇ ਲੈਵਲ ਤੇ ਕੰਮ ਕਰਦੀਆਂ। ਜਿਵੇਂ ਅੱਜ ਤੁਸੀਂ ਹੜ੍ਹਾਂ 'ਚ ਵੇਖੋ, ਅੱਜ ਵੀ ਸਰਕਾਰ ਜਿਹੜੀ ਹੈ ਚਾਹੁੰਦੀ ਆ ਵੀ ਜੇ ਸਾਡੇ ਕੋਲ ਪੈਸਾ ਪੂਸਾ ਤਾਂ ਹੈ ਕੋਈ ਨਹੀਂ, ਐਲਾਨ ਅਸੀਂ ਕਰੀ ਜਾ ਰਹੇ ਹਾਂ, ਉਹ ਡਿਲੇ ਕਿਉਂ ਕਰ ਰਹੇ?
ਹਾਂਜੀ।
ਡਿਲੇ ਕਰਕੇ ਗਏ ਵੀ ਜਿਹੜੀਆਂ ਐਨ ਜੀ ਓ ਵਗੈਰਾ ਉਹਨਾਂ ਦਾ ਘਰ ਪੂਰਾ ਕਰ ਦੇਣ, ਉਹਨਾਂ ਨੂੰ ਮਕਾਨ ਬਣਾ ਕੇ ਦੇ ਦੇਣ, ਉਹਨਾਂ ਦੀ ਸਹੀ ਸੇਵਾ ਪਾਣੀ ਕਰ ਦੇਣ, ਮੁੜ ਕੇ ਜਾ ਕੇ ਮੋਹਰ ਅਸੀਂ ਲਾ ਦਾਂਗੇ ਵੀ ਅਸੀਂ ਕੀਤਾ ਜੀ।
ਹਾਂਜੀ ਹਾਂਜੀ।
ਸਰਕਾਰ ਦੇ ਪੱਲੇ ਕੁਛ ਨਹੀਂ ਹੈਗਾ ਬੇਸਿਕਲੀ।
ਜੀ।
ਅੱਜ ਵੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਮੇਨ ਮੁੱਦਾ, ਇੱਕ ਐਗਰੀਕਲਚਰ ਸਿਵਾਏ ਕਿਸੇ ਮੁੱਦੇ ਤੇ ਕੋਈ ਚਰਚਾ ਹੋ ਹੀ ਨਹੀਂ ਸਕੀ।
ਜੀ ਜੀ।
ਹੜ੍ਹਾਂ ਨੂੰ ਰੋਕਣਾ ਕਿਵੇਂ, ਕੋਈ ਚਰਚਾ ਨਹੀਂ ਹੋਈ।
ਜੀ।
ਡੀਸਿਲਟਿੰਗ ਕਰਨਾ ਕੋਈ ਚਰਚਾ ਨਹੀਂ ਹੋਈ। ਜਿਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਹ ਸੀਗਾ ਵੀ ਬਿਆਸ ਦਰਾਰ ਦਾ ਮੁਹਾਨ ਜਿਸ ਤਰੀਕੇ ਨਾਲ ਰਾਧਾ ਸੁਆਮੀਆਂ ਨੇ ਦੂਜੇ ਪਾਸੇ ਮੋੜਿਆ ਵਾ,
ਹਾਂਜੀ।
ਭਰਤੀ ਪਾ ਪਾ ਕੇ, ਤੇ ਉਹ ਦੂਸਰੇ ਪਾਸੇ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਤਬਾਹ ਹੋ ਗਈ, ਉਹਦੇ ਤੇ ਗੱਲ ਹੀ ਨਹੀਂ ਕੀਤੀ ਕਿਸੇ ਨੇ।
ਹੂੰ।
ਕਿਸੇ ਵੀ ਪੋਲੀਟੀਕਲ ਲੀਡਰ ਦੀ ਇਹ ਜੁਰਤ ਨਹੀਂ ਪਈ ਵੀ ਉੱਥੇ ਰਾਧਾ ਸੁਆਮੀ ਦਾ ਨਾਂ ਲੈ ਕੇ ਇਹ ਕਹਿ ਸਕੇ ਵੀ ਲੋਕਾਂ ਦਾ ਉੱਥੇ ਉਜਾੜਾ ਜਿਹੜੇ ਇਹ ਕਰ ਰਹੇ।
ਜੀ ਜੀ।
ਲੇਕਿਨ ਬਾਬਾ ਰਾਧਾ ਸੁਆਮੀ ਨੇ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਨਾਲ ਮੀਟਿੰਗ ਕੀਤੀ ਹੈ।
ਹਾਂਜੀ।
ਬੁੱਢਾ ਦਲ ਕਿੱਥੋਂ ਬਣਿਆ?
ਹੂੰ।
ਬੁੱਢਾ ਦਲ ਬਕਾਇਦਾ ਤੌਰ ਤੇ ਜਿਹੜੀ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ 'ਚ ਗਏ ਸੀ
ਹਾਂਜੀ।
ਤੇ ਮਾਤਾ ਗੰਗਾ ਜੀ ਨੇ ਕਿਹਾ ਸੀ ਬਾਬਾ ਬੁੱਢਾ ਜੀ ਨੂੰ ਤੁਸੀਂ ਭਾਵੇਂ ਜੋ ਮਰਜ਼ੀ ਕਰੋ ਛੁਡਾ ਕੇ ਲੈ ਕੇ ਆਓ।
ਹੂੰ।
ਇਹ ਤੀਹ ਹਜ਼ਾਰ ਫੌਜ ਲੈ ਕੇ ਗਏ ਸੀ ਉੱਥੇ,
ਜੀ।
ਤੀਹ ਹਜ਼ਾਰ ਵਿਅਕਤੀ ਲੈ ਗਏ ਸੀ, ਵੱਖ ਵੱਖ ਜਿਹੜੇ ਆ ਰਵਾਇਤੀ ਹਥਿਆਰਾਂ ਨਾਲ ਲੈਸ ਸੀਗੇ।
ਜੀ।
ਚਲੋ ਉਹਦੀ ਲੋੜ ਨਹੀਂ ਪਈ, ਇਹ ਜਾ ਕੇ ਉੱਥੇ ਬਹਿ ਗਏ, ਘੇਰੇ 'ਤੇ ਜਾ ਕੇ ਬਹਿ ਗਏ ਤੇ ਮੁੜ ਕੇ ਉਹ ਸਮਝੌਤਾ ਹੋ ਗਿਆ ਜਹਾਂਗੀਰ ਦੇ ਨਾਲ। ਉਦੋਂ ਗੁਰੂ ਸਾਹਿਬ ਬਾਹਰ ਆਏ ਸੀ ਤਾਂ ਉਦੋਂ ਇਹਨਾਂ ਨੇ ਬੁੱਢਾ ਦਲ ਦਾ ਨਾਂ ਦਿੱਤਾ ਸੀ ਇਸ ਚੀਜ਼ ਨੂੰ ਕਿ ਬਾਬਾ ਬੁੱਢਾ ਜੀ ਲੈ ਕੇ ਗਏ ਸੀ, ਬੁੱਢਾ ਦਲ ਉਹਨਾਂ ਬਣਾਇਆ ਸੀ ਉਦੋਂ, ਉਹਨਾਂ ਨਾਂ ਦਿੱਤਾ ਸੀ।
ਅੱਛਾ ਜੀ।
ਅੱਜ ਵੀ ਬਕਾਇਦਾ ਤੌਰ ਤੇ ਅਕਾਲੀ ਫੂਲਾ ਸਿੰਘ ਬੁਰਜ ਜਿਹੜਾ ਅੰਮ੍ਰਿਤਸਰ ਆ, ਅਕਾਲੀ ਸਾਹਿਬ ਅਕਾਲੀ ਜਿਹੜੇ ਅਕਾਲੀ ਫੂਲਾ ਸਿੰਘ ਜੋ ਜਥੇਦਾਰ ਅਕਾਲ ਤਖਤ ਹੁੰਦੇ ਸੀ, ਉਹ ਆਪਣੀ ਰਿਹਾਇਸ਼ ਰੱਖਦੇ ਸੀ ਆ ਕੇ ਦਰਬਾਰ ਸਾਹਿਬ ਰਿਹਾਇਸ਼ ਨਹੀਂ ਸੀ ਹੁੰਦੀ।
ਹਾਂਜੀ, ਜੀ। ਹੂੰ।
ਇੱਥੇ ਇਹਨਾਂ ਦੀ ਛਾਉਣੀ ਹੁੰਦੀ ਸੀਗੀ, ਇੱਥੇ ਹੀ ਘੋੜੇ ਹੁੰਦੇ ਸੀਗੇ ਉਹਦੇ ਨਾਲ ਜਗ੍ਹਾ ਖੁੱਲੀ ਸੀ।
ਜੀ,
ਇੱਥੇ ਫਿਰ ਛੇਵੇਂ ਪਾਤਸ਼ਾਹ ਨੇ ਆਪਣਾ ਮੱਲ ਅਖਾੜਾ ਗੁਰਦੁਆਰਾ ਦਾ ਹੈਗਾ, ਇੱਥੇ ਜੰਗੀ ਅਭਿਆਸ ਵੀ ਹੁੰਦੇ ਸੀ, ਇੱਥੇ ਘੋਲ ਕੁਸ਼ਤੀ ਵੀ ਹੁੰਦੇ ਸੀ, ਸਾਰੇ ਜਿਹੜੇ ਛੇਵੇਂ ਪਾਤਸ਼ਾਹ ਉਹ ਕਰਦੇ ਰਹੇ ਨੇ ਇੱਥੇ
ਜੀ। ਜੀ।
ਹੁਣ ਇਹਨਾਂ ਦਾ ਉੱਥੇ ਜਾਣਾ, ਜਿਹੜੇ ਰਾਧਾ ਸੁਆਮੀ ਬਾਬਾ ਜੀ ਦਾ ਉੱਥੇ ਜਾਣਾ ਤੇ ਜਾ ਕੇ ਗੱਲਾਂ ਬਾਤਾਂ ਕਰਨੀਆਂ।
ਹਾਂਜੀ।
ਬਾਬਾ ਬਲਬੀਰ ਸਿੰਘ ਨੇ ਬੜੀ ਵਾਰੀ ਉਹ ਕਿਹਾ, ਆਪਣੀ ਇੰਟਰਵਿਊ ਦੇ ਵਿੱਚ ਗੱਲ ਕੀਤੀ ਵੀ ਇਹਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਸਿਆਸਤ ਨਾਲ ਨਾ ਜੋੜਿਆ ਜਾਵੇ
ਜੀ।
ਤੇ ਉਹ ਮੇਰੇ ਕੋਲ ਆਏ ਸੀ ਰਾਧਾ ਸੁਆਮੀ ਮੁਖੀ, ਤੇ ਜੀ ਨੂੰ ਇੱਕ ਧਾਰਮਿਕ ਆਗੂ ਦੇ ਸਾਡੀਆਂ ਸਾਡੀਆਂ ਧਰਮ ਦੀਆਂ ਗੱਲਾਂ ਹੋਈਆਂ ਨੇ।
ਹੂੰ।
ਇੱਕ ਗੱਲ ਮੈਂ ਇੱਥੇ ਜ਼ਿਕਰ ਕਰੂੰਗਾ
ਜੀ,
ਕਿਉਂ ਬਾਬਾ ਜਿਹੜੇ ਹੈਗੇ ਨੇ ਸਾਡੇ ਰਾਧਾ ਸੁਆਮੀ ਨੂੰ ਚੱਲਦੀ ਅੱਜ ਦੀ ਡੇਟ 'ਚ।
ਹਾਂਜੀ,
ਬਾਦਲ ਪਰਿਵਾਰ ਦੇ ਉੱਤੇ ਪੂਰਾ ਪ੍ਰਭਾਵ ਆ, ਮਜੀਠੀਆ ਪਰਿਵਾਰ ਤੇ ਪੂਰਾ ਪ੍ਰਭਾਵ ਉਹਨਾਂ ਦਾ ਹੈਗਾ।
ਬਿਲਕੁਲ ਜੀ।
ਪੋਸੀਬਿਲਿਟੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਭਾਗੀਦਾਰੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਪਾਉਣ
ਜੀ,
ਇੰਜ ਲੱਗ ਰਿਹਾ। ਮੈਂ ਜਿਹੜੀ ਗੱਲ ਕੀਤੀ ਨਾ ਵੀ ਜਿਹੜਾ ਪੋਲੀਟੀਕਲ ਖਿਲਾਫ ਪੈਦਾ ਹੋਇਆ, ਉਹਦੇ 'ਚ ਬਾਬਾ ਜੀ ਸ਼ਾਇਦ ਕੋਈ ਵੱਡਾ ਰੋਲ ਨਿਭਾਉਣ ਦੀ ਆਪਣੀ ਕੋਸ਼ਿਸ਼ ਕਰ ਰਹੇ।
ਜੀ।
ਚੰਗੀ ਗੱਲ ਮਾੜੀ ਨਹੀਂ, ਲੜ ਸਕਦੇ ਚੋਣਾਂ, ਕੋਈ ਗੱਲ ਨਹੀਂ, ਲੇਕਿਨ ਬੁੱਢਾ ਦਲ ਨੂੰ ਆ ਕੇ ਮੁਲਾਕਾਤ ਕਰਨੀ, ਉਹਨਾਂ ਨੂੰ ਇਹ ਗੱਲ ਕਹਿਣੀ, ਜਦੋਂ ਬਾਬਾ ਬਲਬੀਰ ਸਿੰਘ ਨੇ ਇੰਨੀ ਗੱਲ ਕਹੀ ਵੀ ਸਾਡੇ ਦਸ ਜਥੇਦਾਰ ਹੁਣ ਤੱਕ
ਜੀ ਜੀ
ਬਕਾਇਦਾ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਰਹੇ।
ਜੀ।
ਪਹਿਲੇ ਜਥੇਦਾਰ ਭਾਈ ਬਾਬਾ ਨੋਹ ਸਿੰਘ ਸੀ, ਅਕਾਲੀ ਫੂਲਾ ਸਿੰਘ ਦੇ ਮੇਰੇ ਖਿਆਲ ਸ਼ਾਇਦ ਪੰਜਵੇਂ ਕਿ ਛੇਵੇਂ ਛੇਵੇਂ ਜਥੇਦਾਰ ਬਣੇ ਸੀਗੇ ਅਕਾਲ ਤਖਤ ਦੇ।
ਹਾਂਜੀ ਜੀ ਜੀ।
ਤੇ ਉਸ ਟਾਈਮ ਦੇ ਉੱਤੇ ਬਾਬਾ ਜੀ ਰਿਐਕਟ ਕੀਤਾ ਸੀ ਜੀ ਅਸੀਂ ਤੇ ਹੁਣ ਵੀ ਚਾਹੁੰਦੇ ਹਾਂ ਵੀ ਬੁੱਢਾ ਦਲ ਦਾ ਮੁਖੀ ਜਥੇਦਾਰ ਅਕਾਲ ਤਖਤ ਹੋਵੇ। ਜੇ ਹੁਣ ਤੱਕ ਜਿੰਨੇ ਵੀ ਜਥੇਦਾਰ ਰਹੇ ਆ, ਉਹਦੇ ਵਿੱਚ ਜਿਹੜੇ ਦਸ ਜਥੇਦਾਰ ਜਿਹੜੇ ਉਹ ਬੁੱਢਾ ਦਲ ਦੇ ਰਹੇ ਆ, ਤੇ ਇਹਦਾ ਮਤਲਬ ਇਹ ਹੈ ਕਿ ਹੁਣ ਹੀ ਬੁੱਢਾ ਦਲ ਦਾ ਜਿਹੜਾ ਜਥੇਦਾਰ ਹੋਣਾ ਚਾਹੀਦਾ ਉੱਥੇ।
ਜੀ। ਪੱਟੀ ਸਾਹਿਬ, ਇਹ ਗੱਲ ਪਿਛਲੇ ਸਮੇਂ ਦੇ ਵਿੱਚ ਜਦੋਂ ਹੁਕਮਨਾਮੇ ਜਾਰੀ ਹੋਏ ਸੀ, ਉਦੋਂ ਵੀ ਇਹ ਨਿਹੰਗ ਸਿੰਘਾਂ ਨੇ ਗੱਲ ਚੁੱਕੀ ਸੀ ਵੀ ਸਾਡਾ ਲੀਡਰ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਹੰਗ ਸਿੰਘ ਹੋਣਾ ਜ਼ਰੂਰੀ ਹੈ।
ਮੈਂ ਤੁਹਾਡੀ ਗੱਲ ਨਾਲ ਸਹਿਮਤ। ਮੇਰਾ ਤੋਂ ਜਿਹੜਾ ਹੈਗਾ ਸੀ ਨਾ ਨਿਸ਼ਾਨਾ, ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ, ਜਿਨ੍ਹਾਂ ਦੀ ਬਾਦਲ ਸਰਕਾਰ ਬਾਦਲਾਂ ਬਾਦਲ ਪਰਿਵਾਰ ਦੇ ਵਿੱਚ ਤੇ ਮਜੀਠੀਆ ਪਰਿਵਾਰ 'ਚ ਪੂਰੀ ਰਸਾਈ ਹੈ।
ਜੀ।
ਬਾਦਲ ਪਰਿਵਾਰ ਵੀ ਆਖੀ ਮੋੜਦਾ ਨਹੀਂ।
ਹਾਂਜੀ।
ਭਾਵੇਂ ਵੋਟਾਂ ਦਾ ਮਾਮਲਾ ਹੋਵੇ ਤੇ ਭਾਵੇਂ ਕੋਈ ਹੋਰ ਮਾਮਲਾ ਹੋਵੇ। ਹਾਲੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਦੇ ਵੀ ਕਿਸੇ ਆਪਣੇ ਸਾਥੀ ਨੂੰ, ਆਪਣੇ ਕਿਸੇ ਚੇਲੇ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵੋਟ ਫਲਾਣੀ ਪਾਰਟੀ ਨੂੰ ਪਾ ਦਿਓ।
ਜੀ।
ਲੇਕਿਨ ਇਸ਼ਾਰੇ ਤੋਂ ਹੋ ਜਾਂਦੇ ਆ ਨਾ ਬਈ ਇੰਜ ਦੇ ਇੰਜ ਕਰ ਦਿਓ ਕੁਛ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਹੋਏਗਾ ਇਸ ਡੇਰੇ ਦੇ ਵਿੱਚ ਜਿਹੜੀ ਇੰਦਰਾ ਗਾਂਧੀ ਉੱਨੀ ਸੌ ਸੱਤਰ ਦੇ ਦਹਾਕੇ ਚ ਆਉਂਦੀ ਰਹੀ ਹੈ।
ਜੀ।
ਉਹਨਾਂ ਦਿਨਾਂ 'ਚ ਜਿਹੜੀ ਘੜੀ ਗੁੱਟ ਘੜੀ ਹੁੰਦੀ ਕਿਸੇ ਕਿਸੇ ਕੋਲੇ ਹੁੰਦੀ ਸੀ ਤੇ ਉਹ ਇਹਨਾਂ ਦੇ ਜਿਹੜੇ ਪੈਰੋਕਾਰ ਸੀ ਉਹਨੂੰ ਘੜੀਆਂ ਵੰਡ ਕੇ ਜਾਂਦੀ ਹੁੰਦੀ ਸੀ।
ਜੀ।
ਜਿਹੜੇ ਇਹਨਾਂ ਜਥੇਦਾਰ ਬਣਾਏ ਹੁੰਦੇ ਇੱਥੇ ਦਾ ਜਿਹੜੇ ਸੇਵਾ ਕਰਦੇ ਸੀਗੇ, ਉਹਨਾਂ ਨੂੰ ਘੜੀਆਂ ਵੰਡ ਕੇ ਗਈ ਸੀ, ਉਹਨੂੰ ਯਾਦ ਤੱਕ।
ਹਾਂਜੀ। ਜੀ।
ਇਸ ਕਰਕੇ ਉਹ ਡੇਰੇ ਦੇ ਵਿੱਚ ਪਹਿਲੀ ਵਾਰੀ ਨਹੀਂ ਆਇਆ ਕੋਈ। ਉੱਥੇ ਅਕਸਰ ਹੀ ਸਾਰੇ ਸਿਆਸੀ ਆਗੂ ਜਾਂਦੇ ਤੇ ਬਾਬੇ ਨਾਲ ਫੋਟੋ ਲਵਾ ਕੇ ਤੇ ਪਾ ਦਿੰਦੇ ਨੇ। ਸੋਸ਼ਲ ਮੀਡੀਆ ਤੇ ਅਖਬਾਰਾਂ 'ਚ ਵੀ ਆ ਜਾਂਦੀ ਹੈ ਵੀ ਬਾਬਾ ਜੀ ਨੂੰ ਫਲਾਣਾ ਮਿਲਿਆ ਜੀ, ਢੀਂਗਲਾ ਮਿਲਿਆ ਜੀ, ਔਂਕੜਾ ਮਿਲਿਆ।
ਹਾਂਜੀ।
ਲੇਕਿਨ ਇਸ ਵੇਲੇ ਜਿਹੜਾ ਇਹ ਗੱਲ ਕਹਿਣੀ ਬਾਬੇ ਗੁਰਿੰਦਰ ਸਿੰਘ ਢਿੱਲੋਂ ਤੇ ਜਿਹੜਾ ਸ਼੍ਰੀ ਅਕਾਲ ਤਖਤ ਦਾ ਜਥੇਦਾਰ ਉਹ ਬੁੱਢਾ ਦਲ ਦਾ ਮੁਖੀ ਹੋਣਾ ਚਾਹੀਦਾ, ਇੱਕ ਬੜੀ ਵੱਡੀ ਗੱਲ।
ਹਾਂਜੀ।
ਇਹਦਾ ਮਤਲਬ ਹੈ ਕਿਸੇ ਪ੍ਰਕਾਰ ਦੀ ਕੋਈ ਨਾ ਕੋਈ ਇੱਥੇ ਕਾਰਵਾਈ ਕਰ ਸਕਦੇ ਆ। ਤੇ ਜਿਹੜੀ ਆਪਾਂ ਮੇਨ ਗੱਲ ਕੀਤੀ ਹੈ ਕਿ ਉਹਨਾਂ ਦਾ ਕਾਰਨ ਕੀ ਸੀ, ਕਿਉਂਕਿ ਬੁੱਢਾ ਦਲ ਦੇ ਕੋਲ ਜਿਹੜੇ ਆ ਇੱਕ ਨਹੀਂ ਕਈ ਸ਼ਾਖਾਵਾਂ ਹੈਗੀਆਂ।
ਹਾਂਜੀ।
ਦੇਖੋ ਹਰੀਆਂ ਵੇਲਾਂ ਵਾਲੇ ਜਿਹੜੇ ਉਹ ਬੁੱਢਾ ਦਲ ਦੇ ਨਾਲ ਨੇ, ਜਿਹੜੇ ਬਾਬਾ ਬਿਧੀ ਚੰਦ ਸੰਪਰਦਾਇ ਵਾਲੇ ਉਹ ਬਾਬਾ ਬੁੱਢਾ ਦੇ ਨਾਲ, ਦਮਦਮੀ ਟਕਸਾਲ ਜਿਹੜੀ ਆ ਉਹ ਬਕਾਇਦਾ ਤੌਰ ਤੇ ਬੁੱਢਾ ਦਲ ਦੇ ਨਾਲ।
ਜੀ। ਜੀ। ਹਾਂਜੀ।
ਮੁੱਖ ਧਿਰਾਂ ਜਿਹੜੀਆਂ ਇਸ ਵੇਲੇ ਬੁੱਢਾ ਦਲ ਦੇ ਨਾਲ ਖੜੀਆਂ ਨੇ, ਜਿਨ੍ਹਾਂ ਨੇ ਤੁਹਾਨੂੰ ਪਤਾ ਪਿੱਛੇ ਜੇ ਬੁੱਢਾ ਦਲ ਦੇ ਮੁਖੀ ਨੇ ਜਿਹੜੇ ਮੋਦੀ ਸਰਕਾਰ ਦੀਆਂ ਬੜੀਆਂ ਤਾਰੀਫਾਂ ਕੀਤੀਆਂ ਸੀ, ਹਜ਼ੂਰ ਸਾਹਿਬ ਜਿਹੜਾ ਸਮਾਗਮ ਹੋਇਆ ਸੀਗਾ ਉੱਥੋਂ ਦੇ ਫੜਨਵੀਸ ਦਾ ਮੁੱਖ ਮੰਤਰੀ ਉਹਦੀਆਂ ਤਾਰੀਫਾਂ ਕੀਤੀਆਂ ਸੀ, ਭਾਜਪਾ ਦੀਆਂ ਤਾਰੀਫਾਂ ਕੀਤੀਆਂ ਸੀਗੀਆਂ, ਤੇ ਪਿਛਲੇ ਪਾਸੇ ਨਾਲ ਹੀ ਖੜੇ ਸੀ ਬਾਬਾ ਹਰਨਾਮ ਸਿੰਘ ਧੁੰਮਾ।
ਹਾਂਜੀ। ਹਾਂਜੀ। ਜੀ। ਜੀ।
ਇਸ ਕਰਕੇ ਇਹਨਾਂ ਦੀ ਆਪਣੀ ਭਾਜਪਾ 'ਚ ਵੀ ਰਸਾਈ ਹੈਗੀ ਹੈ ਬਕਾਇਦਾ ਤੌਰ ਤੇ। ਜਿਹੜੇ ਸਾਡੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਸਾਡੇ ਬਿਆਸ ਵਾਲੇ ਜਿਹੜੇ ਨਿਰਾਧਾ ਸਵਾਮੀ,
ਹਾਂਜੀ।
ਤੇ ਇਸ ਕਰਕੇ ਮੈਂ ਮਹਿਸੂਸ ਕਰਦਾ ਵੀ ਉਹਨਾਂ ਦੀ ਮਿਲਣ ਦਾ ਕਾਰਨ ਸਿਰਫ ਇਹ ਹੈ ਕਿ ਕੋਈ ਨਾ ਕੋਈ ਉਸ ਤਬਦੀਲੀ ਲਿਆਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਜਿਹੜਾ ਲੀਡਰਸ਼ਿਪ ਦਾ ਖਲਾਅ ਪੈਦਾ ਹੋਇਆ ਉਹਦੇ ਵਿੱਚ ਕੋਈ ਨਾ ਕੋਈ ਆਪਣੀ ਵੱਡੀ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ।
ਨਾਲ ਐਸ ਜੀ ਪੀ ਸੀ ਦੀਆਂ ਚੋਣਾਂ ਜਦੋਂ ਆ ਜਾਣਗੀਆਂ ਉਹਦੇ ਵਿੱਚ ਸ਼ਾਇਦ ਉਹ ਆਪਣੇ ਸਿੱਧੇ ਜਾਂ ਸਿੱਧੇ ਤੌਰ ਤੇ ਆਪਣੇ ਕੁਝ ਉਮੀਦਵਾਰ ਖੜੇ ਕਰਨ ਜਾਂ ਉਹਨਾਂ ਨੂੰ ਵੋਟਾਂ ਪਾਉਣ, ਤੇ ਉਹਦੇ ਵਾਸਤੇ ਫਿਰ ਵੋਟਾਂ ਵੀ ਚਾਹੀਦੀਆਂ ਨੇ, ਬੰਦੇ ਵੀ ਚਾਹੀਦੇ ਨੇ।
ਜੀ।
ਇਹ ਉਹਦਾ ਇੱਕ ਹਿੱਸਾ ਵਾ ਜੀ। ਜੀ
ਸੋ ਪੱਟੀ ਸਾਹਿਬ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਪਿਛਲੇ ਸਮੇਂ ਡਰੱਗ ਦੇ ਮਾਮਲੇ 'ਚ ਜੇਲ੍ਹ 'ਚ ਰਹੇ ਸੀਗੇ, ਉਸ ਸਮੇਂ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਮੁਲਾਕਾਤ ਨਹੀਂ ਕੀਤੀ ਸੀਗੀ। ਹੁਣ ਜਦੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਤੇ ਨਾਭਾ ਜੇਲ੍ਹ 'ਚ ਸੀ ਤਾਂ ਗੁਰਿੰਦਰ ਸਿੰਘ ਢਿੱਲੋਂ ਨੇ ਮੁਲਾਕਾਤ ਪਹੁੰਚੀ ਹੈ, ਤੇ ਇਸ ਦੇ ਕੀ ਮਾਇਨੇ ਹੋ ਸਕਦੇ ਹਨ?
ਨਹੀਂ, ਮੈਂ ਤਾਂ ਤੁਹਾਨੂੰ ਦੱਸ ਦਿੱਤਾ ਜੀ, ਤੁਸੀਂ ਮੇਰੀ ਗੱਲ ਸਮਝੇ ਨਹੀਂ। ਇਹ ਸਭ ਦਾ ਹਿੱਸਾ ਵਾ ਜਿਹੜੀ ਆਪਾਂ ਗੱਲ ਕਰ ਰਹੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੁਝ ਅਲੱਗ ਤੇ ਵੱਡਾ ਕਰਨਾ ਚਾਹੁੰਦੇ ਨੇ।
ਜੀ। ਹਾਂਜੀ।
ਉਹਦਾ ਇੱਕ ਪਾਰਟ ਹੈ ਜਾ ਕੇ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨੀ। ਫਿਰ ਤੁਹਾਨੂੰ ਪਤਾ ਹੋਏ ਬਿਕਰਮ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਸੰਬੰਧ ਕੋਈ ਸੁਖਾਵੇਂ ਨਹੀਂ ਸੀਗੇ।
ਹੂੰ।
ਹੋ ਸਕਦਾ ਇਹੋ ਜਿਹਾ ਕੋਈ ਸੁਨੇਹਾ ਲੈ ਕੇ ਗਏ ਹੁਣ, ਭਾਈ ਵੀ ਕੋਈ ਗੱਲ ਨਹੀਂ, ਤੁਸੀਂ ਇਕੱਠੇ ਰਹੋ। ਤੇ ਉਦੋਂ ਬਾਅਦ ਅਗਲੇ ਦਿਨ ਜਾ ਕੇ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਕਰਨੀ, ਇਹ ਵੀ ਦਰਸਾਉਂਦਾ ਵੀ ਹੋ ਸਕਦਾ ਸਾਲੇ ਭਣਵਈਏ ਸਮਝੌਤਾ ਬਾਬੇ ਨੇ ਕਰਵਾਤਾ ਹੋਵੇ।
ਹਾਂਜੀ। ਜੀ।
ਭਾਵੇਂ ਕਿ ਅਜੇ ਤੱਕ ਨਾ ਤੇ ਬਿਕਰਮ ਸਿੰਘ ਮਜੀਠੀਆ ਨੇ ਖੁਦ ਜਿਹੜੀ ਸੁਖਬੀਰ ਦੇ ਬਾਰੇ ਖਿਲਾਫ ਬੋਲੇ ਆ, ਤੇ ਨਾ ਸੁਖਬੀਰ ਹੋਰੀ ਕਦੀ ਜਿਹੜਾ ਖੁੱਲ ਕੇ ਬਿਕਰਮ ਮਜੀਠੀਆ ਖਿਲਾਫ ਬੋਲੇ ਨੇ।
ਜੀ।
ਲੇਕਿਨ ਇੰਨਾ ਜ਼ਰੂਰ ਸੀਗਾ ਕਿ ਇੱਕ ਅੱਧੇ ਬਿਆਨ ਤੋਂ ਬਾਅਦ ਜਿਹੜਾ ਪਿਛਲੇ ਕਰੀਬ ਪੰਜੀ ਜੂਨ ਤੋਂ ਲੈ ਕੇ ਅੱਜ ਤੱਕ ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਬੈਠੇ ਆ, ਸੁਖਬੀਰ ਸਿੰਘ ਬਾਦਲ ਨੇ ਕੋਈ ਇਹੋ ਜਿਹੀ ਨਿੰਮ ਨਹੀਂ ਵਿੱਢੀ ਜਿਹਦੇ ਨਾਲ ਕੋਈ ਬਿਕਰਮ ਸਿੰਘ ਮਜੀਠੀਆ ਦਾ ਭਲਾ ਹੋ ਸਕੇ।
ਜੀ। ਹਾਂਜੀ।
ਇਸ ਕਰਕੇ ਹੋ ਸਕਦਾ ਹੈ ਇਸ ਚੀਜ਼ ਨੂੰ ਆਪਾਂ ਲੈ ਸਕਦੇ ਹਾਂ ਵੀ ਇਹਨਾਂ ਦੋਵਾਂ ਸਾਲੇ ਭਣੋਈਏ ਦੇ ਵਿੱਚ ਜੇ ਕੋਈ ਰੰਜਿਸ਼ ਸੀਗੀ, ਕੋਈ ਗੱਲਬਾਤ ਸੀਗੀ, ਉਹਨੂੰ ਬਕਾਇਦਾ ਤੌਰ ਤੇ ਇਹਨਾਂ ਨੇ ਕਿਸੇ ਤਰੀਕੇ ਨਾਲ ਜਿਹੜਾ ਸੀ ਖਤਮ ਕੀਤਾ ਹੋਵੇ, ਇਹ ਵੀ ਇਹਦਾ ਚਾਅ ਹੋ ਸਕਦਾ ਸੀ।
ਹਾਂਜੀ।
ਮੈਂ ਫਿਰ ਮੈਂ ਤੁਹਾਨੂੰ ਫਿਰ ਕਹਿ ਦਿਆਂ, ਉਹਨਾਂ ਨੇ ਆਪਣੀ ਵਿਲੱਖਣ ਕਰਨ ਵਾਸਤੇ ਜਿਹੜਾ ਉਹ ਸਾਰਿਆਂ ਨਾਲ ਰਾਬਤਾ ਕਾਇਮ ਕਰਨਾ।
ਜੀ। ਜੀ।
ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ,
ਹਾਂਜੀ।
ਦੋ ਹਜ਼ਾਰ ਗਿਆਰਾਂ ਦੀਆਂ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਬਕਾਇਦਾ ਤੌਰ ਤੇ ਸੰਤ ਸਮਾਜ ਨੂੰ ਤੀਹ ਟਿਕਟਾਂ ਜਿਹੜੀਆਂ ਸੀ ਉਹ ਦਿੱਤੀਆਂ ਸੀਗੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ।
ਜੀ। ਜੀ।
ਇੱਕ ਸੌ ਸੱਤਰ ਮੈਂਬਰ ਚੁਣੇ ਜਾਣੇ ਸੀ, ਇੱਕ ਸੌ ਸੱਤਰ ਮੈਂਬਰ ਜੋ ਤੀਹ ਮੈਂਬਰ ਜਿਹੜੇ ਚੁਣੇ ਗਏ ਸੀ ਉਹ ਸੰਤ ਸਮਾਜ ਦੇ ਚੁਣੇ ਗਏ ਸੀ।
ਜੀ।
ਭਾਵੇਂ ਉਹ ਸੰਤ ਸਮਾਜ ਦੇ ਮੈਂਬਰ ਬਹੁਤ ਇਹਨਾਂ ਦੇ ਆਪਣੇ ਹੀ ਸੀਗੇ, ਜਿਨ੍ਹਾਂ ਨੇ ਜਾ ਕੇ ਬਾਬਾ ਜੀ ਬਾਬਾ ਹਰਨਾਮ ਸਿੰਘ ਧੁੰਮਾ ਦੇ ਗੋਡੇ ਟੇਕਦੇ ਸੰਤ ਸਮਾਜ ਦੇ ਮੁਖੀ ਸੀਗੇ, ਤੇ ਉਹੀ ਬੰਦੇ ਟਿਕਟਾਂ ਟੁਕਟਾਂ ਲੈ ਕੇ ਅੱਗੇ ਆ ਗਏ।
ਹਾਂਜੀ। ਜੀ।
ਲੇਕਿਨ ਉਹ ਮੁੜ ਕੇ ਇੱਕ ਹਿਸਾਬ ਦੇ ਦਮਦਮੀ ਟਕਸਾਲ ਦੇ ਜਿਹੜੇ ਸੀ ਫਾਸ਼ਿਕ ਨਹੀਂ, ਉਹਨਾਂ ਦੇ ਮੈਂ ਕਹੂੰਗਾ ਵੀ ਗੁਲਾਮ ਬਣ ਕੇ ਕੰਮ ਕਰਦੇ ਰਹੇ।
ਜੀ ਜੀ।
ਅਸੀਂ ਕਰ ਰਹੇ ਨੇ। ਇਸੇ ਤਰ੍ਹਾਂ ਪੋਸੀਬਿਲਿਟੀ ਵੀ ਬਾਬਾ ਜੀ ਨੂੰ ਵੀ ਕੋਈ ਸ਼ੇਅਰ ਦਿੱਤਾ ਜਾਵੇ ਵੀ ਤੁਸੀਂ ਵੀ ਇੰਨੀਆਂ ਟਿਕਟਾਂ ਲੈ ਲਓ, ਆਪਣੇ ਬੰਦੇ ਖੜੇ ਕਰ ਲਓ। ਉਹਦਾ ਇੱਕ ਜਿਹੜਾ ਵਾ ਇਹ ਪ੍ਰਕਿਰਿਆ ਜਿਹੜੀ ਉਹ ਆਰੰਭ ਕੀਤੀ ਗਈ ਹੈ। ਵੈਸੇ ਵੀ ਜੇ ਆਪਾਂ ਨੈਸ਼ਨਲ ਉਧਰ ਪੰਜਾਬ ਲੈਵਲ ਤੇ ਲਈਏ ਤੇ ਜੇ ਬਾਬਾ ਜੀ ਅੱਗੇ ਆਉਂਦੇ ਤੇ ਕਾਫੀ ਹੱਦ ਤੱਕ ਉਹਨਾਂ ਨੂੰ ਹੁੰਗਾਰਾ ਵੀ ਮਿਲ ਸਕਦਾ ਵਾ।
ਜੀ।
ਲੇਕਿਨ ਜਿਹੜੇ ਇਹਨਾਂ ਦੇ ਡੇਰੇ ਦੇ ਘੇਰੇ ਘੇਰੇ ਪਿੰਡ ਨੇ, ਲੋਕ ਨੇ, ਉਹ ਕਈ ਲੋਕ ਇਹਨਾਂ ਦੇ ਬਹੁਤ ਖਿਲਾਫ ਨੇ।
ਜੀ।
ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਜਿਹੜੇ ਘਰੋਂ ਬੇਘਰ ਹੋ ਗਏ, ਉਹ ਬਹੁਤ ਖਿਲਾਫ ਨੇ ਇਹਨਾਂ ਦੇ।
ਜੀ ਪੱਟੀ ਸਾਹਿਬ।
ਤੇ ਅੱਜ ਅੱਜ ਅਫਸੋਸ ਆ ਕਿ ਵਿਧਾਨ ਸਭਾ ਦੇ ਵਿੱਚ ਦਰਿਆ ਦਾ ਮੁਹਾਨ ਮੋੜਨ ਵਾਲੇ ਇਸ ਰਾਧਾ ਸਵਾਮੀ ਡੇਰੇ ਸਭਾ ਦੇ ਕਿਸੇ ਵੀ ਐਮ ਐਲ ਏ ਦੀ ਜੁਰਤ ਨਹੀਂ ਪਈ ਇੰਨੀ ਗੱਲ ਕਹਿਣ ਦੀ ਕਿ ਉੱਥੇ ਆਹ ਚੀਜ਼ ਹੈਗੀ ਹੈ ਜੀ।
ਜੀ।
ਪੱਟੀ ਸਾਹਿਬ, ਇੱਥੇ ਕਿ ਮੈਂ ਗੱਲ ਕਰਦਾ ਵੀ bhagwant mann ਇਹ ਗੱਲ ਕਹਿ ਰਿਹਾ ਸੀ ਵੀ ਜੋ ਵੀ ਕੁਝ ਹੋਇਆ ਹੜ੍ਹਾਂ ਦੇ ਵਿੱਚ, ਉਹਦੇ ਤੋਂ ਸਾਨੂੰ ਇੱਕ ਕਹਿੰਦੇ ਵੀ ਸਿੱਖਿਆ ਮਿਲਦੀ ਹੈ, ਭਾਵੇਂ ਨੁਕਸਾਨ ਕਹਿੰਦੇ ਬਹੁਤ ਵੱਡਾ ਹੋਇਆ।
bhagwant mann ਨੂੰ ਤਾਂ ਸਿੱਖਿਆ ਹਰ ਗੱਲ ਮਿਲਦੀ ਹੈ ਜੀ।
ਹੂੰ।
ਇੱਕ ਬੜੀ ਵੱਡੀ ਗੱਲ ਕਹੀ ਸੀ ਅੱਜ ਉੱਥੇ ਮਨਪ੍ਰੀਤ ਇਆਲੀ ਨੇ, ਗੋਦਾਵਰੀ ਨਦੀ ਜਿਹੜੀ ਉਹਨੂੰ ਡੀਸਿਲਟਿੰਗ ਕਰਨ ਵਾਸਤੇ ਕੀਤਾ ਜਾਂਦਾ ਤੇ ਉਹ ਆਪਣੀ ਧਰਤੀ ਨਾਲੋਂ ਬਕਾਇਦਾ ਤੌਰ ਤੇ ਤੀਹ ਚਾਲੀ ਫੁੱਟ ਥੱਲੇ ਵਗਦੀ ਹੈ।
ਹਾਂਜੀ।
ਇਹਦਾ ਮਤਲਬ ਉੱਥੋਂ ਫਲੱਡ ਹੋਣ ਦੀ ਸੰਭਾਵਨਾ ਨਹੀਂ। ਤੇ ਸਾਡੇ ਜਿਹੜੇ ਦਰਿਆ ਉਹ ਵੀਹ ਵੀਹ ਪੱਚੀ ਫੁੱਟ ਉੱਪਰ ਵਗਦੇ ਨੇ ਤੇ ਆਟੋਮੈਟਿਕਲੀ ਫਲੱਡ ਤੇ ਆਏਗਾ ਆਏਗਾ ਨਾ।
ਜੀ। ਹੂੰ।
ਸੈਸ਼ਨ ਦੇ ਵਿੱਚ ਡੀਸਿਲਟਿੰਗ ਬਾਰੇ ਕੋਈ ਵੀ ਇਹਨਾਂ ਨੇ ਫੈਸਲਾ ਨਹੀਂ ਲਿਆ, ਕੋਈ ਵੀ।
ਜੀ।
ਹੜ੍ਹਾਂ ਨੂੰ ਰੋਕਣ ਬਾਰੇ ਕੋਈ ਫੈਸਲਾ ਨਹੀਂ ਲਿਆ। ਦੂਸ਼ਣਬਾਜ਼ੀ ਜ਼ਰੂਰ ਕੀਤੀ ਹੈ ਕਿ ਤੇ ਉਹਨਾਂ ਕਾਂਗਰਸੀ ਨੇ ਉਹਨਾਂ ਨੇ ਕੀਤੀ ਤੇ ਉਹਨਾਂ ਉਹਨਾਂ ਨੇ ਕੀਤੀ, ਦੋਵਾਂ ਦੇ ਪੋਤੜੇ ਜ਼ਰੂਰ ਫੁੱਲੇ।
ਜੀ।
ਹੁਣ ਬਾਜਵੇ ਵਰਗੇ ਮੁੱਖ ਮੰਤਰੀ ਬਣ ਜਾਣ ਤੇ ਪੰਜਾਬ ਨੂੰ ਕੀ ਹਾਲਤ ਹੋਊ ਅਸੀਂ ਕੁਛ ਨਹੀਂ ਕਹਿ ਸਕਦੇ।
ਜੀ।
ਜਿਨ੍ਹਾਂ ਨੇ ਪਹਿਲਾਂ ਹੀ ਉਸ ਜਗ੍ਹਾ ਉਹ ਜ਼ਮੀਨ ਖਰੀਦ ਲਈ, ਦਸ ਏਕੜ ਇੱਕ ਜਗ੍ਹਾ ਖਰੀਦੀ ਹੈ, ਸੋਲਾਂ ਪੁਆਇੰਟ ਦਸ ਬੰਦੇ ਇੱਕ ਜਗ੍ਹਾ ਖਰੀਦੀ, ਇੱਕ ਫੁੱਲ ਵਾਲਾ ਪਿੰਡ ਹੋਰ ਰਜਮਾਲ ਤੇ ਸਮਾਲ ਪਿੰਡ ਆ, ਉੱਥੇ ਖਰੀਦੀ ਜਿੱਥੋਂ ਬਕਾਇਦਾ ਤੌਰ ਤੇ ਮਾਈਨਿੰਗ ਹੋ ਸਕਦੀ ਹੈ ਵੱਡੇ ਪੱਧਰ ਦੇ ਉੱਤੇ।
ਜੀ। ਜੀ।
ਤੇ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਨੇ ਆਬਕਾਰੀ ਮੰਤਰੀ ਦੇ ਉੱਤੇ ਵੀ ਇੱਕ ਕਰੋੜ ਪੰਜੀ ਲੱਖ ਰੁਪਈਆ ਜਿਹੜੀਆਂ ਸਾਰੀਆਂ ਡਿਸਟਿਲਰੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ ਹਰ ਮਹੀਨੇ ਆਬਕਾਰੀ ਮੰਤਰੀ ਲੈ ਰਹੇ ਨੇ।
ਜੀ।
ਉਹ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਇਕੱਠਾ ਕਰਦੇ, ਉਹ ਕਿੱਥੇ ਜਾਂਦਾ? ਤੇ ਜਿਹਦਾ ਜਿਹੜਾ ਸੀ ਸਾਡੇ ਆਬਕਾਰੀ ਮੰਤਰੀ ਕੋਲੇ ਕੋਈ ਜਵਾਬ ਨਹੀਂ ਸੀ। ਜਾਂ ਤਾਂ ਜਵਾਬ ਦਿਓ ਨਾ।
ਜੀ।
ਤੇ ਮੈਂ ਦੂਸ਼ਣਬਾਜ਼ੀ ਕੀਤੀ ਇਹਨਾਂ ਨੇ, ਪਰ ਪੰਜਾਬ ਨੂੰ ਵੇਖੋ, ਪੰਜਾਬ ਫੇਰ ਜਿੰਦਾ ਵਾ।
ਜੀ।
ਪੰਜਾਬ ਨੂੰ ਪਹਿਲਾਂ ਬਕਾਇਦਾ ਤੌਰ ਤੇ ਜਿਹੜੇ ਸੀ ਅਬਦਾਲੀਆਂ ਨੇ ਲੁੱਟਿਆ, ਨਾਦਰ ਸਿੰਘ ਲੁੱਟਿਆ, ਮੁਗਲਾਂ ਲੁੱਟਿਆ, ਉਸ ਤੋਂ ਬਾਅਦ ਅੰਗਰੇਜ਼ ਲੁੱਟਦੇ ਰਹੇ ਤੇ ਫਿਰ ਆਹ ਸਾਡੇ ਜਿਹੜੇ ਭੂਰੇ ਅੰਗਰੇਜ਼ ਆ ਗਏ, ਇਹਨਾਂ ਨੇ ਘੱਟ ਨਹੀਂ ਕੀਤੀ। ਲੇਕਿਨ ਪੰਜਾਬ ਫਿਰ ਮੈਂ ਨਾ ਆਪਣੇ ਬਾਹਾਂ ਦੇ ਬਲ ਤੇ ਜਿੰਦਾ ਵਾ ਤੇ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ, ਜਿੰਨਾ ਮਰਜ਼ੀ ਲੁੱਟੋ, ਜੋ ਮਰਜ਼ੀ ਕਰ ਲਓ, ਇਹ ਖੜਾ ਰਹੇਗਾ।
ਜੀ।
ਜਿੱਦਣ ਪੰਜਾਬ ਖਤਮ ਹੋ ਗਿਆ, ਉਦਣ ਦੇਸ਼ ਖਤਮ ਹੋ ਗਿਆ।
ਜੀ।
ਜੀ।
ਸੋ ਪੱਟੀ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਦੇ ਮੁਖੀ ਬਲਵੀਰ ਸਿੰਘ ਤੇ ਡੇਰਾ ਮੁਖੀ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।